ਜਿਹੜੀ ਪੁਲਿਸ ਨੇ ਤੇਲ ਪਵਾ ਕੇ ਟਰੱਕ ਭੇਜਿਆ ਹੈਗਾ।
ਪੁਲਿਸ ਨੇ ਪਵਾਇਆ ਜੀ ਤੇਲ?
ਬਿਲਕੁਲ, ਡਰਾਈਵਰ ਨੂੰ ਪੁੱਛੋ।
ਪੁਲਿਸ ਕੋਲ ਬਾਉਂਡ ਗੱਡੀ ਹੈ ਜੀ। ਖੰਨਾ ਸਿਟੀ ਪੁਲਿਸ ਨੇ ਭੇਜਿਆ। ਡਰਾਈਵਰ ਨੇ ਇਹ ਦੱਸਿਆ ਵੀ ਖੰਨਾ ਸਿਟੀ ਪੁਲਿਸ ਨੇ ਜ਼ਬਤ ਹੋਈ ਗੱਡੀ ਭੇਜੀ ਆ ਰਾਸ਼ਨ ਲੈ ਕੇ। ਠੀਕ ਹੈ ਜੀ। ਡਰਾਈਵਰ ਉਹ ਸਾਹਮਣੇ ਆ। ਡਰਾਈਵਰ ਆਪਦੇ ਮੂੰਹੋਂ ਦੱਸਦਾ ਕਿ ਆਸ਼ੂ ਗੁਪਤਾ, ਪਤਾ ਨਹੀਂ ਆਸ਼ੂ ਬਾਂਸਲ ਨਾਮ ਦਾ ਬੰਦਾ, ਜਿਹਦੇ ਘਰੇ ਅੱਧੀ ਅਨਲੋਡ ਹੋਈ ਆ ਤੇ ਉਹ ਘਰੇ ਤਾਲਾ ਲਾਇਆ ਹੋਇਆ। ਉੱਥੇ ਵੀ ਮੀਡੀਆ ਗਿਆ, ਉੱਥੇ ਵੀ ਲੋਕ ਪਬਲਿਕ ਗਈ ਆ, ਪਰ ਇਹ ਪ੍ਰਸ਼ਾਸਨ ਦੇਖੋ, ਸਵੇਰੇ ਵੀ ਉਹਨਾਂ ਨੂੰ ਉਵੇਂ ਹੀ ਛੱਡਤਾ ਤੇ ਹੁਣ ਵੀ ਇਹਦਾ ਕੀ ਕਰਨਾ ਤੁਹਾਡੇ ਮੂਹਰੇ ਹੀ ਆ ਪ੍ਰਸ਼ਾਸਨ ਦੀ।
ਹੁਣ ਲੱਗਦਾ ਕੀ ਕੀ ਰਵੱਈਆ ਕੀ ਹੈ ਪ੍ਰਸ਼ਾਸਨ ਦਾ?
ਪ੍ਰਸ਼ਾਸਨ ਦਾ ਰਵੱਈਆ, ਪ੍ਰਸ਼ਾਸਨ ਪੇਰੋਲ ਤੇ ਗਿਆ ਹੋਇਆ ਉਹਨਾਂ ਦੀ ਤੇ। ਪ੍ਰਸ਼ਾਸਨ ਦਾ ਕੀ ਰਵੱਈਆ? ਕਾਂਗਰਸੀ ਵਰਕਰਾਂ ਨੂੰ ਜਿਹੜੇ ਇਹਨਾਂ ਨੂੰ ਰੋਕਦੇ ਆ, ਇੱਥੋਂ ਕਿਸੇ ਨੇ ਬਾਅਦ ਚੋਂ ਚਲੇ ਜਾਣਾ ਘੰਟੇ 2 ਘੰਟਿਆਂ ਨੂੰ, ਬਾਅਦ ਚੋਂ ਜਿਹੜੇ ਵਰਕਰ ਹੋਣਗੇ ਉਹਨਾਂ ਨੂੰ ਕੁੱਟਣਗੇ, ਮਾਰਨਗੇ, ਚੌਂਕ 'ਚ ਖੜ ਕੇ ਸੜਕ ਤੇ ਪਾ ਕੇ ਕੁੱਟਣਗੇ, ਠੀਕ ਆ? ਤੇ ਜਿਹੜੇ ਇਹਨਾਂ ਦੇ ਵਰਕਰ ਨੇ ਆਪ ਵਾਲੇ, ਉਹ ਸਾਰਾ ਕੁਝ ਵੰਡਣਗੇ।
ਕੀ ਲੱਗਦਾ ਜੀ, ਮੈਂ ਐਸਐਚਓ ਇੱਥੇ ਕਹਿੰਦੇ ਸੀ ਇੱਕ, ਕਹਿੰਦੇ ਰਾਸ਼ਨ ਘਰਾਂ ਲਈ ਹੈ, ਇਹ ਘਰਾਂ ਲਈ ਹੈ?
ਇਹ ਖੰਨੇ ਤੋਂ ਗੱਡੀ ਤੁਰੀ ਆ ਜੀ।
ਲੋਕਾਂ ਦੀ ਜ਼ਮੀਨ
ਸਿਟੀ ਪੁਲਿਸ ਖੰਨਾ ਦੇ ਬੰਦ ਹੋਈ ਗੱਡੀ ਭੇਜੀ ਆ। ਜੋ ਡਰਾਈਵਰ ਦੱਸ ਰਿਹਾ, ਡਰਾਈਵਰ ਇਹ ਦੱਸ ਰਿਹਾ।
ਕਿਹਦਾ ਮੰਨਦੇ ਹੋ, ਕਿਹਦਾ ਇਹ?
ਨਾਲ ਹੀ ਇੱਕ ਲੇਡੀ ਆ, ਉਹਦੇ ਘਰੇ ਅੱਧਾ ਅਨਲੋਡ ਹੋਇਆ। ਦੇਖੋ, ਇਹ ਅੱਧਾ ਵਾ। ਇਹ ਅਨਲੋਡ ਹੋਣ ਤੋਂ ਬਾਅਦ ਉੱਥੇ ਵੀ ਟਰੇਸ ਹੋਇਆ ਤੇ ਇਹਨੇ ਗੱਡੀ ਭਜਾ ਲਈ ਤੇ ਲੋਕਾਂ ਨੇ ਉਰੇ ਰੋਕੀ ਹੈ। ਇਹ ਪਤਾ ਨਹੀਂ, ਇਹ ਬਦਲਾਅ ਵਾਲੀ ਸਰਕਾਰ ਨੂੰ ਪਤਾ ਹੋਊਗਾ ਵੀ ਕੰਮ ਜਦੋਂ ਹੁੰਦੇ ਨੇ ਵੋਟ ਮੰਗਣੀ ਨਹੀਂ ਪੈਂਦੀ। ਇਹ ਕੀ ਮੰਗਣੀ ਪੈ ਰਹੀ ਆ, ਮੈਨੂੰ ਪਤਾ ਨਹੀਂ।
ਇੱਥੇ ਵੰਡਿਆ ਜਾ ਰਿਹਾ ਸੀ ਇਹ?
ਇਹ ਵੰਡਿਆ ਹਰ ਪਾਸੇ ਜੀ, ਲੁਧਿਆਣਾ ਵੈਸਟ ਦੇ ਕੋਨੇ-ਕੋਨੇ 'ਚ ਵੰਡਿਆ ਜਾ ਰਿਹਾ ਜੀ। ਲੋਕਾਂ ਨੂੰ ਲਾਲਚ ਦਿੱਤਾ ਜਾ ਰਿਹਾ ਜੀ। ਕਾਂਗਰਸੀ ਵਰਕਰਾਂ ਨੂੰ ਤੇ ਜਿਹੜੇ ਸਧਾਰਨ ਲੋਕ ਨਾਲ ਖੜਦੇ ਨੇ ਜਾਂ ਖਿਲਾਫ ਬੋਲਦੇ ਆ, ਉਹਨਾਂ ਨੂੰ ਕੁੱਟਿਆ ਮਾਰਿਆ ਜਾ ਰਿਹਾ ਜੀ।
ਜਿਹੜੇ ਬੋਲਦੇ ਉਹਨਾਂ ਨੂੰ ਕੁੱਟਿਆ ਮਾਰਿਆ।
ਬਿਲਕੁਲ ਜੀ, ਬਿਲਕੁਲ।
ਇਹ ਤਾਂ ਵਾਧੂ ਨਿਕਲੇ ਹੋਣਗੇ ਜਾਂ ਇਕੱਲਾ ਨਿਕਲਿਆ? ਹੋਰ ਵੀ?
ਇਹ ਤਾਂ ਹਰ ਵਾਰਡ 'ਚ ਟਰੱਕ ਹੀ ਟਰੱਕ ਨੇ ਜੀ ਇਹਨਾਂ ਦੇ। ਇਹ ਪਤਾ ਨਹੀਂ ਕਿੱਥੋਂ 2 ਨੰਬਰ ਦੀ ਕਮਾਈ ਦੇ ਇਹ ਲਿਆ ਕੇ ਪੂਰੇ ਵੰਡ ਰਹੇ ਨੇ। ਇਹ ਹੁਣ ਮਤਲਬ ਬਦਲਾਅ ਵਾਲੀ ਸਰਕਾਰ ਪੰਜਾਬੀ ਦੇਖਣ ਵੀ ਇਹ ਹਾਲਾਤ ਕੀ ਨੇ, ਇਹ ਪੰਜਾਬੀ ਇਹਦਾ ਜਵਾਬ ਦੇਣ ਵੀ ਇਹ ਕੀ ਆ। ਇਹ ਦੇਖੋ, ਆਹ ਰਾਸ਼ਨ ਕਿੱਟ, ਦਾਲਾਂ ਨੇ, ਸਬਜ਼ੀਆਂ, ਸਾਰਾ ਕੁਝ ਖੁੱਲਿਆ ਪਿਆ ਹੈ। ਇਹ ਇੱਥੇ ਕੈਮਰਾ ਮਾਰ।
ਬਿਲਕੁਲ ਬਿਲਕੁਲ।
ਇਹ ਤਾਂ 3-4 ਮਹੀਨੇ ਹੋ ਗਏ ਭਈਆ।
ਫੜ ਕੇ ਇਹਨਾਂ ਨੂੰ ਪੁਲਿਸ ਨਹੀਂ ਕੀਤੀ, ਇਹਨਾਂ ਨੂੰ।
ਜੇ ਖੰਨੇ ਦੀ ਪੁਲਿਸ ਇੱਥੇ ਰਾਸ਼ਨ ਵੰਡਵਾ ਸਕਦੀ ਹੈ ਤੇ ਇੱਥੇ ਦੀ ਪੁਲਿਸ ਬਾਕੀ ਵੀਰ ਜੀ, ਵੀਰ ਜੀ, ਵੀਰ ਜੀ, ਹਾਂਜੀ ਬੋਲੋ। ਅੱਛਾ, ਅਸੀਂ ਏਦਾਂ ਕਰਦੇ ਹਾਂ, ਇਹ ਟਰੱਕ ਨੂੰ ਨਾ, ਟਰੱਕ ਨੂੰ ਬੰਦ ਕਰਾ ਕੇ ਤੁਸੀਂ ਸੀਲ ਕਰਵਾ ਕੇ ਸਾਈਡ ਤੇ ਕਰ ਦਿਓ। ਹਾਂ, ਸੀਲ ਕਰਵਾ ਕੇ ਅਸੀਂ ਸਾਈਡ ਤੇ ਲਵਾ ਦਿੰਦੇ ਹਾਂ ਤਾਂ ਕਿ ਕੋਈ ਉਹ ਨਾ ਹੋਵੇ। ਅਸੀਂ ਕਰਵਾ ਦਿੰਦੇ ਹਾਂ।
ਅਰੇ ਭਾਜੀ ਯਾਰ।
ਉਹ ਦੇਖਣ ਜਾ ਕੇ, ਹੁਣ ਘਰ ਦੇ ਵਿੱਚ ਜਾ ਕੇ ਦੇਖਣ ਨਾ।
ਹਾਂਜੀ ਸਰ। ਬ੍ਰਦਰ, ਧੱਕਾ ਨਾ ਮਾਰੋ ਯਾਰ। ਉਹ ਸਰ ਦੀ ਕਰਾਂਗੇ, ਉਹਨਾਂ ਦੀ ਕੀ ਬੋਲਣਾ।
ਸਰ, ਕੀ ਕਹਿਣਾ ਚਾਹੋਗੇ?
Okay okay.
Sir, ਜੋ ਇਹ ਸਮਾਨ ਫੜਿਆ ਗਿਆ ਇਸ ਬਾਰੇ?
ਦੇ 2 ਮਿੰਟ ਖੜ ਜਾਓ, ਦੇ
ਅਸੀਂ ਕਰ ਰਹੇ ਹਾਂ ਆਪਣੀ ਕਾਰਵਾਈ ਕਰ ਰਹੇ ਹਾਂ, ਕਨਫਿਸਕੇਟ ਕਰਾਂਗੇ।
ਅਸੀਂ ਇੱਕ ਮਿੰਟ, ਅਸੀਂ ਪੁਲਿਸ ਤੇ ਕੀ ਭਰੋਸਾ ਕਰ ਲਈਏ? ਹਲੇ ਤਾਂ ਜਿਹੜੀ ਲੇਡੀ ਦੇ ਘਰ ਉਤਰਿਆ ਰਾਸ਼ਨ, ਹਲੇ ਪਹਿਲਾਂ ਤਾਂ ਉੱਥੇ ਚੈੱਕ ਕਰਵਾ ਦਿਓ, ਫਿਰ ਅਸੀਂ ਟਰੱਕ ਲਿਜਾਣ ਦੇ ਦਾਂਗੇ।
ਜੱਗੇ ਨੂੰ ਬੁਲਾ ਲਓ।
ਉਹ ਕਰਵਾਓ ਪਹਿਲਾਂ। ਅੱਛਾ ਚਲੋ, ਤੁਹਾਡੇ ਨਾਲ ਉਹ ਹੋ ਗਿਆ। ਤੁਸੀਂ ਵੀਰ ਜੀ, ਤੁਸੀਂ ਪਹਿਲਾਂ ਜਿਹਦੇ ਘਰ ਰਾਸ਼ਨ ਉਤਰਿਆ ਉਹਦੇ ਘਰ ਪੁਲਿਸ ਭੇਜੋ, ਅਸੀਂ ਨਾਲ ਲੈ ਕੇ ਜਾਂਦੇ ਹਾਂ। ਹਾਂ, ਉਹਦਾ ਜਿੰਦਾ ਖੁਲਵਾਓ, ਉਸ ਤੋਂ ਬਾਅਦ ਅਸੀਂ ਟਰੱਕ ਭੇਜ ਦਾਂਗੇ। ਮੇਰੀ ਸ਼ੋਰਟੀ ਤੁਹਾਨੂੰ ਰਹੀ। ਤੁਸੀਂ ਪਹਿਲਾਂ ਉਹਦੇ ਘਰ ਭੇਜੋ ਪੁਲਿਸ। ਨਹੀਂ, ਨਾ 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 ਨਾ, ਅਸੀਂ ਟਰੱਕ ਥਾਣੇ ਹੀ ਭੇਜਾਂਗੇ, ਪਰ ਪਹਿਲਾਂ ਉਸ ਲੇਡੀ ਦੇ ਘਰ ਪੁਲਿਸ ਜਾਏਗੀ, ਪਹਿਲਾਂ ਉਸ ਲੇਡੀ ਦੇ ਘਰ ਪੁਲਿਸ ਜਾਏਗੀ, ਉਸ ਤੋਂ ਬਾਅਦ ਟਰੱਕ ਥਾਣੇ ਜਾਏਗਾ। ਪਹਿਲਾਂ ਭੇਜੋ ਪੁਲਿਸ ਉੱਥੇ, ਇਹਨਾਂ ਨੂੰ ਕਹੋ ਉੱਥੇ ਪਹਿਲਾਂ ਪਹੁੰਚਣ। ਉਹਦਾ ਗੇਟ ਖੁਲਵਾਉਣ, ਉਹਦਾ ਤਾਲਾ ਤੋੜਨ, ਚਾਹੇ ਜੋ ਮਰਜ਼ੀ ਕਰਨ, ਅੰਦਰੋਂ ਪਹਿਲਾਂ ਰਾਸ਼ਨ ਬਰਾਮਦ ਕਰਨ। ਉਹ ਵੀ ਸਾਰਾ ਰਾਸ਼ਨ ਐਸੀ ਟਰੱਕ 'ਚ ਜਾਏਗਾ।
ਸਰ, ਤੁਸੀਂ ਕੀ ਕਹਿਣਾ ਚਾਹੋਗੇ ਜੋ ਰਾਸ਼ਨ ਫੜਿਆ ਗਿਆ?
ਇੱਕ ਮਿੰਟ, ਗੱਲ ਕੰਮ ਕਰ ਲੈਣ ਦਿਓ ਉਹਨਾਂ ਨੂੰ, ਕੰਮ ਕਰ
ਇੱਕ ਮਿੰਟ ਬ੍ਰਦਰ, ਰੁਕ ਜਾਓ ਯਾਰ।
ਇੱਕ ਮਿੰਟ, ਠਹਿਰ ਜਾ ਵੀਰੇ, ਇੱਕ ਮਿੰਟ, ਗੱਲ ਤਾਂ ਕਰ ਲੈਂਦੇ, ਇੱਕ ਮਿੰਟ ਗੱਲ ਕਰ ਲੈਂਦੇ ਨਾ ਪੂਰਾ।
ਲੈਣ ਦਿਓ, ਇੱਕ ਮਿੰਟ।
ਜਿਹੜੀ
ਇਹ ਨਹੀਂ ਜਾਣਗੇ।
ਕੀ ਕਹਿ ਰਹੇ ਆ ਜੀ ਆਰਓ ਸਾਹਿਬ? ਕੀ ਕਹਿ ਰਹੇ ਆ ਮੈਡਮ? ਆਰਓ ਸਾਹਿਬ ਕੀ ਕਹਿ ਰਹੇ ਨੇ?
ਮੈਡਮ, ਮਾਈਕ ਲਗਾ ਲਓ।
ਆਰਓ ਸਾਹਿਬ ਕਹਿ ਰਹੇ ਵੀ ਟਰੱਕ ਪੁਲਿਸ ਦੇ ਵਿੱਚ ਅਸੀਂ ਕੰਪਾਊਂਡ ਕਰਨਾ ਹੈਗਾ ਆ, ਠੀਕ ਹੈ। ਉਹ ਆਪਣੇ ਅਸੀਂ ਲਾਅ ਦੇ ਨਾਲ ਚੱਲਣ ਵਾਲੇ ਹਾਂ, ਅਸੀਂ ਉੱਥੇ ਕੰਪਾਊਂਡ ਕਰਾਵਾਂਗੇ। ਪਰ ਸਾਡੀ ਮੰਗ ਇਹ ਹੈਗੀ ਆ ਕਿ ਜਿਹੜੀ ਲੇਡੀ ਦੇ ਘਰ ਪਹਿਲਾਂ ਰਾਸ਼ਨ 60 ਬੋਰੀਆਂ ਉਤਰੀਆਂ, ਉੱਥੇ ਪੁਲਿਸ ਚੱਲੇ, ਉੱਥੋਂ ਰਾਸ਼ਨ ਪਹਿਲਾਂ ਬਰਾਮਦ ਕਰਾਵੇ, ਜਿਹੜਾ ਉਹ ਡਰਾਈਵਰ ਹੀ ਦੱਸ ਰਿਹਾ ਕਿ ਮੈਂ ਇੱਥੇ ਉਤਰਾ ਕੇ ਆਇਆ।
ਮਾਈਕ ਲਾ ਲਓ।
60 ਬੋਰੀਆਂ ਘੱਟ ਨਹੀਂ ਹੁੰਦੀਆਂ, 60 ਬੋਰੀਆਂ 'ਚ ਪਤਾ ਨਹੀਂ ਅੱਗੇ ਕਿੰਨੇ ਪੈਕੇਟ ਹੋਣੇ ਆ। ਉਹ ਵੀ ਰਾਸ਼ਨ ਇੱਥੇ ਵਿੱਚ ਰੱਖ ਕੇ ਨਾਲ ਕੰਪਾਊਂਡ ਕਰੇ ਸਾਰਾ ਦਾ ਸਾਰਾ ਟਰੱਕ। ਇਹ ਨਹੀਂ ਆ ਵੀ ਇੱਥੋਂ ਜਿੰਨਾ ਕੁ ਹੈਗਾ ਲੈ ਜਾਵੇ ਤਾਂ ਰਾਤ ਨੂੰ ਬਾਕੀ ਬੋਰੀਆਂ ਵੰਡਦੇ ਰਹਿਣ। ਪਹਿਲਾਂ ਉਹਦੇ ਘਰ ਜਾ ਕੇ ਵੀ ਸਾਰਾ ਰਾਸ਼ਨ ਉੱਥੋਂ ਕੱਢਣ।
ਮੈਡਮ, ਕੀ ਲੱਗ ਰਿਹਾ ਹੈ?
ਮੈਡਮ, ਰਾਤ ਵੀ ਇਸੇ ਇਲਾਕੇ ਰਾਤ ਵੀ ਇਸੇ ਇਲਾਕੇ ਤੋਂ ਤੁਸੀਂ ਰਾਸ਼ਨ ਬਰਾਮਦ ਕਰਾਇਆ ਸੀਗਾ, ਲੇਡੀਜ਼ ਵੰਡਦੀ ਪਈ ਸੀਗੀ ਤੇ
ਕੁਛ ਨਹੀਂ ਲੱਗ ਰਿਹਾ ਇਹ, ਹੁਣ ਤੁਸੀਂ ਪੁਲਿਸ ਵਾਲਿਆਂ ਨੂੰ ਪੁੱਛਣਾ। ਆਮ ਆਦਮੀ ਪਾਰਟੀ ਦੀ ਬਦਲਾਅ ਵਾਲੀ ਸਰਕਾਰ ਹੈ ਨਾ, ਬੜੇ ਬੜੇ ਭਗਵੰਤ ਮਾਨ ਜੀ ਕਹਿੰਦੇ, ਕੇਜਰੀਵਾਲ ਜੀ ਖੜੇ ਹੋ ਕੇ ਵੀ हम राशन नहीं बांटते, अब बांट रहे हैं ना, दिख रहा है ना। ਪੁਲਿਸ ਪ੍ਰਸ਼ਾਸਨ ਬੰਟਵਾ ਰਿਹਾ, ਡਿਸਟ੍ਰਿਕਟ ਪ੍ਰਸ਼ਾਸਨ ਬਣਵਾ ਰਿਹਾ, ਸੀਐਮ ਸਾਹਿਬ ਦੇ ਪਿੰਡੋਂ ਆ ਰਿਹਾ ਸੰਗਰੂਰੋਂ ਰਾਸ਼ਨ, ਉੱਥੇ ਬੋਰੀਆਂ ਦੇਖੋ, ਉੱਥੋਂ ਪੈਕ ਹੋ ਕੇ ਆਇਆ।
ਆਮ ਆਦਮੀ ਪਾਰਟੀ ਰਾਜਧਾਨੀ ਤੋਂ ਮੁੱਖ ਮੰਤਰੀ ਦੇ
ਅੱਜ ਦਾ ਸਰ ਤੋਂ ਸਰਕਾਰੀ ਬਾਈਟ ਕਰ
ਓ ਯਾਰ ਲਿਆ ਓਏ, ਉਹ ਉਧਰ ਲਿਆ ਯਾਰ, ਕੋਲ ਰਹਿ ਬਸ।
ਨਹੀਂ ਆ ਖੜੇ ਤੇਰਾ।
ਉਹ ਜੱਸਾ ਭਾਜੀ, ਜੱਸਾ ਜੀ ਇੱਧਰ।
ਚਲੋ ਯਾਰ ਤੇਰਾ।
ਅੰਦਰ ਆਇਆ।
ਆਸ਼ੂ ਡਾਂਸਰ ਹੈ ਉਹ, ਲੇਕਿਨ ਉਹ ਜਿੰਨੇ ਵੀ ਬੰਦੇ ਆ, ਉਹ ਉਹਨਾਂ ਦੇ ਘਰੇ ਖੁਲਵਾਓ, ਤੁਸੀਂ ਲੈ ਕੇ ਚੱਲੋ, ਮੀਡੀਆ ਚੱਲੋ ਉਧਰ, 60 70 ਬੋਰੀਆਂ ਮਿਲਣਗੀਆਂ ਤੁਹਾਨੂੰ। ਲੇਕਿਨ ਉਹ ਅੰਦਰੋਂ ਲੌਕ ਕੀਤਾ ਹੋਇਆ ਹੈ। ਸਾਡੇ ਬੰਦਿਆਂ ਨੂੰ ਤਾਂ ਇਹ ਸ਼ੀਸ਼ਾ ਤੱਕ ਤੋੜ ਕੇ ਜਾਂਦੀ ਹੈ ਤੇ ਲੱਤਾਂ ਤੋਂ ਖਿੱਚਦੇ ਆ। ਜਿਹਦੇ ਘਰ ਰਾਸ਼ਨ ਦੀਆਂ ਬੋਰੀਆਂ ਇਲੈਕਸ਼ਨ ਤੋਂ ਇੱਕ ਦਿਨ ਪਹਿਲਾਂ ਫੜੀਆਂ ਗਈਆਂ, ਉਹਨਾਂ ਨੂੰ ਅਸੀਂ ਕੁਝ ਨਹੀਂ ਕਹਿ ਰਹੇ। ਪੁਲਿਸ ਵੀ ਆ ਕੇ ਇੱਧਰ ਉੱਧਰ ਹੋਈ ਹੋਈ ਹੈ।
ਵੀਰ ਜੀ, ਨਹੀਂ, ਨਹੀਂ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਤੁਹਾਨੂੰ ਕਿਹਨੇ ਭੇਜਿਆ? ਚੌਂਕੀ ਇੰਚਾਰਜ। ਤੁਹਾਨੂੰ ਸੀਪੀ ਸਾਹਿਬ ਜਾਂ ਡੀਸੀ ਸਾਹਿਬ ਵੱਲੋਂ ਕੋਈ ਫੋਨ ਆਇਆ? ਉਹਨਾਂ ਨੂੰ, ਆਪਣੇ ਅਫਸਰਾਂ ਨੂੰ ਪੁੱਛ ਲਓ। ਹਾਂਜੀ, FIR ਕੱਟੋਗੇ, ਕੌਣ ਕੱਟ ਸਕਦਾ ਉਹ ਆਵੇ। ਆਰਓ ਸਾਹਿਬ ਆਣਗੇ, ਫਿਰ ਦੇਖਦੇ ਆ। ਇਹਨੂੰ ਤਾਂ ਵਿਚਾਰੇ ਨੂੰ ਹਵਾ 'ਚ ਬਿਠਾਓ, ਇਹਨੂੰ ਕਿਉਂ ਤੰਗ ਕੀਤਾ ਹੋਇਆ?
ਇਹ ਡਰਾਈਵਰ ਹੈ ਜੀ, ਡਰਾਈਵਰ ਹੈ। ਅਰੇ ਡਰਾਈਵਰ ਹੀ ਫੜਦੇ ਪਿੱਛੇ ਵੀ ਆ।
ਕੌਣ ਆਇਆ?
ਹਾਂਜੀ ਹਾਂਜੀ, ਮੈਡਮ ਦੱਸੋ।
ਆ ਟਰੱਕ ਫੜਿਆ ਜੀ, ਸਿਟੀ ਖੰਨਾ ਸਿਟੀ 1 ਪੁਲਿਸ ਵਾਲੇ ਨੇ ਭੇਜਿਆ। ਆ ਡਰਾਈਵਰ ਕਿੱਥੇ ਆ ਵਿਚਾਰਾ ਜਿਹੜਾ ਲੈ ਕੇ ਆਇਆ? ਬੁਲਾ ਲਓ, ਕੋਈ ਗੱਲ ਨਹੀਂ।
ਠੀਕ ਹੈ, ਤੁਸੀਂ ਗੱਲ ਦੱਸੋ ਆਪਣੀ, ਕੋਈ ਗੱਲ ਨਹੀਂ।
ਭੇਜਿਆ ਉਹਨਾਂ ਨੇ, ਹੁਣ ਇਹਦਾ ਰਾਸ਼ਨ ਦਾ ਕੀ ਕਰਨਾ?
ਅਸੀਂ ਇਹਨੂੰ ਜ਼ਬਤ ਕਰ
ਨਾ ਨਾ, ਜਿੰਨੀ ਦੇਰ ਤੱਕ ਆਰਓ ਨਹੀਂ ਆਉਂਦੇ।
ਉਹ ਤੁਸੀਂ ਮੇਰੀ ਗੱਲ ਸਮਝੋ, I am the police counterpart. ਇੱਕ ਗੱਲ ਸੁਣੋ, ਮੇਰੀ ਗੱਲ ਸੁਣੋ ਪਹਿਲਾਂ ਮੇਰੀ।
Sir, election commission, DC office, ਜਦੋਂ ਤੱਕ ਆਰਓ ਨੂੰ ਜਾਂ ਕਿਸੇ ਨੂੰ ਆਬਜ਼ਰਵਰ ਨੂੰ ਨਹੀਂ ਭੇਜਦੇ, ਅਸੀਂ ਤੁਹਾਨੂੰ ਕੰਪਾਊਂਡ ਨਹੀਂ ਕਰਨ ਦੇਣਾ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਇਲੈਕਸ਼ਨ ਨਾਰਮਸ ਦੇ ਹਿਸਾਬ ਨਾਲ ਤੁਸੀਂ ਇਹਨੂੰ ਜ਼ਬਤ ਕਰ ਸਕਦੇ ਹੋ, ਬਿਲਕੁਲ ਠੀਕ ਹੈ।
ਦੇਖੋ, ਪੁਲਿਸ ਨੇ ਕਰਨੀ ਆ।
ਬਿਲਕੁਲ ਕਰ ਸਕਦੇ ਹੋ। ਹਾਂ, ਪਰ ਸਾਨੂੰ police
Being the police counterpart of the RO, I am on the spot and we are taking it to police station ਲੈ ਕੇ ਜਾ ਰਹੇ ਹਾਂ।
Sir, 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 ਸਾਨੂੰ ਪੁਲਿਸ ਤੇ ਭਰੋਸਾ ਹੀ ਨਹੀਂ ਰਿਹਾ, ਕਿਉਂਕਿ ਆ ਮੁੰਡਾ ਸਾਨੂੰ ਕਹਿ ਰਿਹਾ ਸਿਟੀ 1 ਪੁਲਿਸ ਖੰਨਾ ਨੇ ਇਹ ਟਰੱਕ ਭੇਜਿਆ ਹੈਗਾ। ਇਹ ਟਰੱਕ
ਵੈਰੀਫਾਈ ਕਰਦੇ ਆ ਇਹਦੇ ਐਂਟੀਸੀਡੈਂਟਸ ਕੀ ਨੇ, ਕੌਣ ਆਇਆ ਬੰਦਾ, ਕਿੱਥੋਂ ਆਇਆ, ਓਨਰਸ਼ਿਪ ਕਿਹਦੀ ਆ। It is all part of a police procedure, police investigation.
ਸਾਨੂੰ ਆਰਓ ਸਾਹਿਬ ਆ ਕੇ ਇੱਥੇ ਵਿਸ਼ਵਾਸ ਦਿਲਵਾ ਜਾਣ ਕਿ ਇਹ ਪੁਲਿਸ ਸਹੀ ਕਾਰਵਾਈ ਕਰੇਗੀ, ਅਸੀਂ ਭੇਜ ਦਾਂਗੇ। ਸਰ, ਇਸ ਤਰ੍ਹਾਂ ਨਹੀਂ, ਪਲੀਜ਼, ਸੌਰੀ।
ਮੇਰੇ ਵੱਲੋਂ ਵੀ ਤੁਹਾਨੂੰ ਭਰੋਸਾ ਹੈਗਾ, ਪੁਲਿਸ ਸਹੀ ਕਾਰਵਾਈ ਕਰੇਗੀ। ਤੁਸੀਂ ਰੈਸਟ ਅਸ਼ੋਰਡ।
ਆਸ਼ੂ ਜੀ, ਉੱਥੇ ਤੁਹਾਨੂੰ ਐਕਟਿਵਾ ਫੜਵਾ ਕੇ ਗਏ ਹੈਗੇ ਆ, ਤੁਸੀਂ ਮੁੜ ਕੇ ਸਾਡਾ ਵਰਕਰ ਕੁੱਟਣਾ ਸ਼ੁਰੂ ਕਰਤਾ।
ਨਹੀਂ
ਮੈਂ ਕਿੱਦਾਂ ਰੈਸਟ ਅਸ਼ੋਰ ਕਰਾਂ? ਨਹੀਂ ਜੀ ਨਹੀਂ, ਆਰੋਪ ਨਹੀਂ, ਆਰੋਪ ਨਹੀਂ। ਫੇਸਬੁੱਕ ਤੇ ਆ, ਪੁਲਿਸ ਕੁੱਟ ਰਹੀ ਆ, ਚਾਰ ਬੰਦੇ ਇੱਕ, ਚਾਰ ਬੰਦੇ ਇੱਕ ਪੁਲਿਸ ਮੁੰਡੇ ਨੂੰ।
I agree, but ਸਾਡੀ ਪੁਲਿਸ
ਨਹੀਂ ਜੀ, ਨਹੀਂ ਜੀ, ਨਹੀਂ ਜੀ, ਪਹਿਲਾਂ ਆਰਓ, ਨਹੀਂ ਨਹੀਂ।
ਕਰਕੇ ਤੁਸੀਂ ਇਲੈਕਸ਼ਨ ਪ੍ਰੋਸੈਸ ਨੂੰ ਸਾਡਾ ਆਪਣੀ ਡਿਊਟੀ ਕਰ ਦਿਓ।
ਤੁਸੀਂ ਕਰੋ, ਤੁਸੀਂ ਕਰੋ ਜੋ ਮੇਰੇ ਤੇ ਕਾਰਵਾਈ ਕਰ ਸਕਦੇ ਹੋ, ਪਰ ਲਿਆਓ।
ਕੋਈ ਨਹੀਂ, ਕੋਈ ਗੱਲ ਨਹੀਂ।
ਤੁਸੀਂ ਪਹਿਲਾਂ ਆਰਓ ਸਾਹਿਬ ਨੂੰ ਕਹੋ ਇੱਥੇ ਕਿਸੇ ਨੂੰ ਭੇਜਣ।
ਗੱਲ ਨਹੀਂ, ਮੈਂ
ਸਾਨੂੰ ਆਬਜ਼ਰਵਰ ਲਈ ਚਾਹੀਦਾ ਇੱਥੇ। ਆਬਜ਼ਰਵਰ ਨੂੰ ਬੁਲਾਓ ਪਹਿਲਾਂ, ਪਲੀਜ਼। ਬੁਲਾਓ ਆਬਜ਼ਰਵਰ ਨੂੰ।
ਬ੍ਰਦਰ, ਸਾਈਡ ਤੇ ਜੋ।
ਹਾਂ, ਔਰ ਸਰ ਪਲੀਜ਼ ਉਸ ਘਰ ਦਾ ਗੇਟ ਖੁਲਵਾਓ ਜਿੱਥੇ ਰਾਸ਼ਨ ਉਤਰਿਆ। ਕਰੋ ਪਹਿਲਾਂ, ਚਲੋ ਕਰੋ, ਚਲੋ।
ਉਹਦੀ ਫੋਟੋ ਹੈ ਜੀ, ਕੋਈ ਗੱਲ ਨਹੀਂ।
ਉਹਦੀ ਫੋਟੋ ਘਰ ਦੀ 513 ਨੰਬਰ।
ਦੇਖੋ, ਇੱਥੇ ਮੌਕੇ ਤੇ ਨਹੀਂ ਤਫਤੀਸ਼ਾਂ ਸਾਡਾ ਆਪਣਾ ਪ੍ਰੋਸੀਜਰ ਹੈ, ਅਸੀਂ ਲੈ ਕੇ ਜਾਣਾ ਹੈਗਾ ਪੁਲਿਸ ਸਟੇਸ਼ਨ, ਉਹ ਅਸੀਂ ਆਪਣਾ ਪ੍ਰੋਸੀਜਰ ਫੋਲੋ ਕਰ ਰਹੇ ਹਾਂ।
ਮੇਰੇ ਵੱਲ ਨਹੀਂ ਹੋਣਾ।
ਜੱਸਾ ਬਈ ਨਾਲ ਰਹੋ ਯਾਰ।
ਦੇ ਅੰਦਰ 120 ਬੋਰੀਆਂ ਇਹਨਾਂ ਦੇ ਵੱਲੋਂ।
ਪਿੱਛੇ
ਦਾ ਧੱਕਾ ਨਹੀਂ ਚੱਲਣ ਦੇਵਾਂਗੇ।
ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇੱਕ ਟਰੱਕ ਸੰਗਰੂਰ ਤੋਂ ਲਿਆਏ ਹੋਏ ਆ, ਜਿਹਦੇ ਵਿੱਚ ਰਾਸ਼ਨ ਦੀਆਂ ਬੋਰੀਆਂ ਲੱਦੀਆਂ ਹੋਈਆਂ, ਕਿੱਟਾਂ ਬਣੀਆਂ ਹੋਈਆਂ ਤੇ ਬੋਰੀਆਂ ਲੱਦੀਆਂ ਹੋਈਆਂ। ਟਰੱਕ ਫੜਿਆ ਆ ਜਿਹੜੇ ਮਮਤਾ ਆਸ਼ੂ ਨੇ, BharatBhushanAshu ਦੀ ਪਤਨੀ, ਉਹਨਾਂ ਵੱਲੋਂ ਇਹ ਟਰੱਕ ਫੜਿਆ ਗਿਆ। ਮਾਰ ਤਾਂ ਤਸਵੀਰਾਂ। ਇੱਕ ਹੋਰ ਚੀਜ਼ ਹੈ ਕਿ ਰਾਮਾ ਫੂਡ ਪ੍ਰੋਡਕਟ ਜਿਹੜੇ ਆ, ਉਹ ਕੰਪਨੀ ਦਾ ਜਿਹੜੇ ਬੈਗ ਬਣੇ ਹੋਏ ਆ। ਤਾਂ ਸਾਰਾ ਕਿੱਥੋਂ ਆਇਆ ਜੀ?
ਸੰਗਰੂਰ ਤੋਂ ਆਇਆ, ਇੱਥੇ ਲਿਖਿਆ ਹੋਇਆ।
ਇਹ ਪਹਿਲਾਂ ਜਦੋਂ ਫੜਿਆ ਗਿਆ, ਇੱਕ ਐਸਐਚਓ ਕਹਿੰਦੇ ਆ, ਕਹਿੰਦੇ ਵੀ ਇਹ ਤਾਂ ਕੋਈ ਬੰਦਾ ਆਪਦੇ ਘਰ ਨੂੰ ਰਾਸ਼ਨ ਲੈ ਕੇ ਜਾ ਰਿਹਾ, ਜੋ ਸਵੇਰੇ ਫੜਿਆ ਗਿਆ।
ਇੰਨਾ ਰਾਸ਼ਨ?
ਹੂੰ।
ਐਕਟਿਵਾ ਵਾਲਾ ਵੀ ਇੰਨਾ ਰਾਸ਼ਨ? ਹਾਂ, ਠੀਕ ਹੈ, ਪਰ ਐਸਓਚਓ ਸਾਹਿਬ ਨੂੰ ਜ਼ਿਆਦਾ ਪਤਾ ਹੋਣਾ, ਉਹਨਾਂ ਦੇ ਘਰ ਉਹਨਾਂ ਰਾਸ਼ਨ ਮਿਲਦਾ ਹੋਣਾ।
ਮਤਲਬ ਇਹ ਕੀ ਸਕੀਮ ਕੀ ਦਿੱਤੀ ਜਾ ਰਹੀ ਹੈ ਤੁਹਾਡੇ ਹਿਸਾਬ ਨਾਲ ਵੋਟਾਂ 'ਚ ਇਹ?
ਇਹ ਨਾ ਤੁਸੀਂ ਪੁਲਿਸ ਨੂੰ।